ਹਾਂਜੀ ਦੋਸਤੋ, ਕੀ ਹਾਲ ਚਾਲ? ਫਿਰ ਇੱਕ ਵਾਰ ਆ ਗਏ ਸੀਗੇ ਅਸੀਂ Patiala ਦੀ ਉਹੀ ਮਸ਼ਹੂਰ ਮੰਡੀ ਦੇ ਅੰਦਰ, ਜਿੱਥੇ ਬਾਈਕਾਂ ਦਾ ਮੇਲਾ ਲੱਗਿਆ ਹੋਇਆ ਔਰ ਇਹ ਸੈਕੰਡ ਹੈਂਡ ਬਾਈਕ ਮਿਲਦੇ ਆ ਸਾਰੇ ਵਧੀਆ ਤੋਂ ਵਧੀਆ ਰੇਟਾਂ 'ਚ। ਤੇ ਉਰੇ ਆਪਾਂ ਨੇ ਮੇਨ ਚੀਜ਼ ਸੀਗੀ ਵੀ ਵੀਡੀਓ ਪਹਿਲਾਂ ਹੀ ਪਾਈ ਸੀਗੀ, ਵੀਡੀਓ ਪਹਿਲਾਂ ਪਾਈ ਸੀਗੀ, ਉਹਦੇ ਅੰਦਰ ਸਸਤੇ ਬਾਈਕ ਨਹੀਂ ਦਿਖਾਏ। ਅੱਜ ਆਪਣਾ ਮੇਨ ਮਕਸਦ ਹੈ ਵੀ ਸਸਤਾ ਸਭ ਤੋਂ ਬਾਈਕ ਦੇਖਣਾ, ਤੁਹਾਨੂੰ ਦੱਸਣਾ। ਚਲੋ ਲੱਭਦੇ ਹਾਂ ਫਿਰ ਤੇ ਪੁੱਛਦੇ ਹਾਂ ਕਿਸੇ ਤੋਂ ਵੀ ਸਸਤਾ ਬਾਈਕ ਕਿਹੜਾ। ਇਹ ਜਿਹੜੇ ਬੁਲਟ ਹੈ ਵੀਰੇ, ਬਹੁਤ ਇੰਨੇ ਸਾਫ਼ ਕੁਆਲਿਟੀ ਦੇ ਆ, ਪਰ ਉਰੇ ਆ ਕੇ ਨਾ ਹਰੇਕ ਮਾਡਲ ਦਾ, ਹਰੇਕ ਮਾਡਲ ਕੰਡੀਸ਼ਨ ਦੇ ਹਿਸਾਬ ਨਾਲ ਪ੍ਰਾਈਸ ਆ। ਕਿਸੇ ਦਾ ਲੱਖ ਵੀ ਆ, ਕਿਸੇ ਦਾ 80,000 ਵੀ ਆ, ਕਿਸੇ ਦਾ 1.5 ਲੱਖ ਵੀ ਹੈ। ਤੇ ਬੁਲਟ ਬਹੁਤ ਸਾਫ਼ ਆ ਤੇ ਅਲਾਏ ਵੀਲ ਪਏ ਵੇ ਆ ਉਸ ਬੁਲਟ ਦੇ, ਤੇ ਸੈਲਫ ਸਟਾਰਟ ਵੀ ਆ, ਵਧੀਆ ਕੰਡੀਸ਼ਨ 'ਚ ਹੈ। 15 ਮਾਡਲ ਕਿਹੜਾ, ਕੋਈ 10 ਮਾਡਲ ਵੀਰੇ, ਉਰੇ ਤਾਂ 23 ਮਾਡਲ ਵੀ ਖੜਾ ਐਨ ਸਾਫ਼ ਬੁਲਟ ਇੱਕ ਅੱਧਾ ਤਾਂ। ਆਪਾਂ ਭਾਜੀ ਕੋਲ ਚੱਲਦੇ ਹਾਂ ਤੇ ਇਹਨਾਂ ਦੇ ਬਾਈਕ ਇੱਧਰ ਲਾਈਨ ਟੂ ਲਾਈਨ ਬਹੁਤ ਲੰਬੀ ਲਾਈਨ ਲੱਗੀ ਵੀ ਇੱਧਰ। ਇਹਨਾਂ ਤੋਂ ਚਲੋ ਥੋੜੇ ਬਾਈਕਾਂ ਦਾ ਹੀ ਰੇਟ ਤੇ ਮਾਡਲ ਬਾਰੇ ਪੁੱਛਦੇ ਹਾਂ। ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਭਾਜੀ, ਆਪਣਾ ਥੋੜਾ ਬਾਈਕਾਂ ਬਾਰੇ ਦੱਸਣਾ, ਇਹ ਕਿਆ ਮਾਡਲ ਹੈ ਤੇ ਕਿਆ ਪ੍ਰਾਈਸ ਹੈ ਇਹਨਾਂ ਦਾ ਤੇ ਕਿਹੜੇ ਮਾਡਲ ਹੈ ਤੇ ਕਿਹੜੀ ਕੰਪਨੀ ਦਾ ਹੈ?
ਇਹ 4 ਮਹੀਨੇ ਪੁਰਾਣਾ ਜੀ ਸਿਰਫ ਅਜੇ।
ਇਹ ਵਾਲਾ?
ਇਹ 13 ਮਾਡਲ।
ਇਹ ਡਿਸਕਵਰ ਮਾਡਲ 13 ਮਾਡਲ ਹੈ ਤੇ ਕਿੰਨਾ ਪ੍ਰਾਈਸ ਆ ਭਾਜੀ ਇਹਦਾ?
ਇਹ ਸੈਲਫ ਵਾਲਾ ਜੀ, ਇਹ ਲਾਸਟ ਦੇ ਦਾਂਗੇ 25,000 ਦਾ।
ਇਹ ਸੈਲਫ ਵਾਲਾ ਬਾਈਕ ਹੈ, ਲਾਸਟ 25,000 ਰੁਪਇਆ। ਤੇ ਬਾਈਕ ਦੀ ਕੰਡੀਸ਼ਨ ਬਹੁਤ ਸਾਫ਼ ਸੁਥਰੀ ਪਈ ਹੈ, ਓਰੀਜਨਲ ਹੈ A to Z। ਤੇ ਸਭ ਤੋਂ ਵਧੀਆ ਗੱਲ ਇਹ ਹੈ ਵੀ ਫਸਟ ਓਨਰ ਬਾਈਕ ਹੈ ਇਹ। ਤੇ ਉਸ ਤੋਂ ਬਾਅਦ ਅੱਗੇ ਅਸੀਂ ਆਉਂਦੇ ਹਾਂ, ਐਕਸਟ੍ਰੀਮ ਕੰਪਨੀ ਦਾ ਬਾਈਕ ਆ, ਹੀਰੋ ਹੋਂਡਾ ਤੇ ਪਲਸਰ, ਐਨ ਬਹੁਤ ਵਧੀਆ ਕੰਡੀਸ਼ਨ 'ਚ ਆ। 90,000 ਰੁਪਏ ਦਾ ਇਹ ਦੱਸਿਆ ਸੀਗਾ ਤੇ 90,000 ਰੁਪਏ 'ਚ ਫਸਟ ਓਨਰ ਹੈ ਤੇ 4 ਮਹੀਨੇ ਚੱਲਿਆ ਹੋਇਆ ਬਾਈਕ ਹੈ, ਸਿਰਫ 4 ਮਹੀਨੇ, 5000 ਕਿਲੋਮੀਟਰ। ਬਾਈਕ ਦਿਖਾ ਦਿੰਦਾ ਮੈਂ ਤੁਹਾਨੂੰ ਚਾਬੀ ਔਨ ਕਰਕੇ। ਤੇ ਉਰੇ ਸਿਰਫ ਇੱਕ ਅੱਗੇ ਚੱਲਦੇ ਆ, ਇਹ ਬਾਈਕ ਹੈਗਾ ਬਲੈਕ ਕਲਰ ਸਪਲੈਂਡਰ। ਭਾਜੀ, ਇਹ ਕਿੰਨਾ ਮਾਡਲ ਹੈ ਇਹ ਬਾਈਕ ਦਾ, ਸਪਲੈਂਡਰ ਵਾਲਾ?
21 ਮਾਡਲ ਹੈ।
ਇਹ 21 ਮਾਡਲ ਹੈ ਤੇ ਇਹ ਵੀ ਫਸਟ ਓਨਰ ਹੈ। ਤੇ ਅੱਗੇ ਹੈਗਾ ਡੀਲਕਸ ਕੰਪਨੀ ਦਾ ਬਾਈਕ ਹੈ, ਇਹ 20 ਮਾਡਲ ਹੈ ਤੇ ਇਹ ਵੀ ਫਸਟ ਓਨਰ ਹੈ। ਤੇ ਇਹ ਸੈਲਫ ਹੈ ਭਾਜੀ, ਬਿਨਾਂ ਸੈਲਫ ਹੈ? ਇਹ ਵਿਦਆਊਟ ਸੈਲਫ ਹੈ, ਠੀਕ ਹੈ। ਕੰਡੀਸ਼ਨ ਬਹੁਤ ਵਧੀਆ ਬਾਈਕ ਹੈ। ਇਹ ਸਪਲੈਂਡਰ, ਇਹ ਕਿੰਨਾ ਮਾਡਲ ਹੈ ਜੀ?
ਇਹ ਸੈਲਫ ਵਾਲਾ ਜੀ, 21 ਮਾਡਲ ਸੁਪਰ ਸਪਲੈਂਡਰ।
ਇਹ ਸੁਪਰ ਸਪਲੈਂਡਰ ਹੈ, ਪਰ ਇਹ ਹੈਗਾ PB 23। ਬਾਕੀ ਜ਼ਿਆਦਾਤਰ ਉਰੇ PB 11 ਵਾਲੇ ਵੀ ਵਧੀਆ ਬਾਈਕ ਹੈਗੇ ਆਪਣੇ ਪੰਜਾਬ ਦੇ, ਪਟਿਆਲੇ ਵਾਲੇ ਨੇ ਕਿਸੇ ਨੇ ਲੈਣਾ। ਤੇ ਇੱਧਰ ਇੱਕ ਪਲਸਰ ਖੜਾ ਹੈ ਤੇ ਉੱਧਰ ਸਕੂਟਰੀਆਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ। ਬਾਕੀ ਇਹ ਵਾਲਾ ਹੁਣੀ ਬਾਈਕ ਵਿਕਿਆ, ਇਹਦੀ ਉਹ ਆਪਣਾ 2023 ਮਾਡਲ ਹੈ।
23 ਮਾਡਲ ਆ।
ਕਿੰਨੇ ਦਾ ਵਿਕਿਆ ਭਾਜੀ?
67,000 ਰੁਪਏ।
67,000 ਰੁਪਏ ਦਾ ਬਾਈਕ ਵਿਕਿਆ ਪਲਸਰ।
125 ਸੀਸੀ ਹੈ, ਠੀਕ ਹੈ ਜੀ। ਜੇ ਤੁਸੀਂ ਉਰੇ ਦੀ ਸਕੂਟਰੀ ਲੈ ਕੇ ਜਾਓਗੇ, ਉਹ ਇਹਨਾਂ ਦੇ ਹਿਸਾਬ ਨਾਲ ਇਹਨਾਂ ਦੀ ਸ਼ੋਪ ਦੇ ਨਾ ਵੀ ਪੱਕਾ ਬਿੱਲ ਮਿਲਦਾ ਹੁੰਦਾ, ਵੀ ਐਵੇਂ ਕੰਮ ਨਹੀਂ ਹੈਗਾ ਵੀ ਫਰੋਡ ਵਾਲਾ, ਵੀ ਐਵੇਂ ਚੋਰੀ ਚਾਰੀ ਦੇ ਨਹੀਂ ਹੈਗੇ, ਪੱਕਾ ਬਿੱਲ ਹੁੰਦਾ। ਦੁਕਾਨਾਂ ਇਹਨਾਂ ਦੀਆਂ ਉਰੇ ਹੁੰਦੀਆਂ ਦੂਰ ਦੂਰ ਤੱਕ, ਪਰ ਇਹ ਆਪਣੀ ਅਲੱਗ-ਅਲੱਗ ਦੁਕਾਨਾਂ ਤੋਂ ਆਪਣੀ ਮੰਡੀ ਲਾਉਂਦੇ ਨੇ। ਪੱਕਾ ਬਿੱਲ ਕੱਟ ਕੇ ਦੇਂਗੇ ਤੁਹਾਨੂੰ ਜਿਸ ਵੀ ਦੁਕਾਨ ਤੋਂ ਲਓਗੇ। ਤੇ ਅੱਗੇ ਵੱਧਦੇ ਹਾਂ, ਉੱਥੇ ਦੇਖਦੇ ਹਾਂ, ਭੀੜ ਤਾਂ ਬਹੁਤ ਲੱਗੀ ਵੀ ਅੱਜ। ਇੱਧਰ ਬਾਈਕ ਹੀ ਬਾਈਕ, ਐਕਟਿਵਾ ਤੇ ਉਧਰਲੀ ਸਾਈਡ ਇਹ ਬਾਈਕ ਪਲਸਰ ਬਾਈਕ ਹੈ ਵੀ। ਇਹ ਕੋਈ ਐਵੇਂ ਦਾ ਨਹੀਂ ਹੈ ਵੀ ਬਾਈਕ ਕੋਈ ਨਹੀਂ ਮਿਲੇ, ਬਾਈਕ ਸਾਰੇ ਮਿਲੇ, ਪਰ ਸੈਕੰਡ ਹੈਂਡ ਬਾਈਕ ਹੁੰਦੇ ਆ। ਚੇਤਕ ਖੜਿਆ, ਚੇਤਕ ਤੋਂ ਬਾਅਦ ਆਉਂਦਾ ਆਪਣਾ ਪਲੈਜ਼ਰ, ਪਲੈਜ਼ਰ ਤੋਂ ਬਾਅਦ ਇਹ ਹੈਗਾ ਬੈਟਰੀ ਵਾਲਾ ਸਕੂਟਰ ਵੈਸਪਾ, ਬਹੁਤ ਵਧੀਆ ਕੰਡੀਸ਼ਨ ਦੇ ਅੰਦਰ, ਪਰ ਰੇਟ ਮੈਨੂੰ ਇਹਦਾ। ਪੈਟਰੋਲ ਵਾਲਾ ਹੈ ਇਹ ਵੀ, ਪੈਟਰੋਲ ਵਾਲਾ ਉਰੇ, ਮਤਲਬ ਬੈਟਰੀ ਵਾਲਾ ਨਹੀਂ ਹੈਗਾ ਉਰੇ ਸਮਾਨ, ਉਰੇ ਸਿਰਫ ਪੈਟਰੋਲ ਵਾਲੇ ਹੀ ਬਾਈਕ ਵਾਲੇ ਹੈਗੇ। ਗੱਡੀਆਂ ਵੀ ਖੜੀਆਂ, ਗੱਡੀਆਂ ਵੀ ਦਿਖਾਉਣਾ ਤੁਹਾਨੂੰ ਮੈਂ। ਤੇ ਬਿਹਾਰ ਤੋਂ ਆਏ ਹੋਏ ਬਾਈਕ ਦੇਖਣ ਲਈ, ਤੇ ਇੱਧਰਲੇ ਮਾਡਲ ਸਾਰੇ ਹੈਗੇ ਉੱਚੇ, 17 ਮਾਡਲ ਤੋਂ ਉੱਪਰ ਹੈ। ਤੇ ਸਕੂਟਰੀਆਂ ਵੀਰੇ 17 ਮਾਡਲ ਤੋਂ ਉੱਪਰ, 16 17 ਮਾਡਲ ਆ ਇੱਥੇ ਸਕੂਟਰੀਆਂ। ਤੇ ਜਿਹੜੇ ਬਾਈਕ ਖੜੇ ਆ ਵਿੱਚ ਸੈਲਫ ਸਟਾਰਟ ਵੀ ਆ, ਬਿਨਾਂ ਸੈਲਫ ਸਟਾਰਟ ਵੀ ਆ। ਤੇ ਇਹਨਾਂ ਦੇ ਸਟਾਰਟਿੰਗ ਪ੍ਰਾਈਸ ਹੈਗਾ 36,000 ਰੁਪਏ ਤੋਂ ਸਟਾਰਟ ਹੈ, 36, 35, 30,000 ਰੁਪਏ ਦਾ ਇਹਨਾਂ ਦੀ ਆਪਣੀ ਆਪਣੀ ਜਿਵੇਂ ਮਾਡਲ ਦੇ ਹਿਸਾਬ ਨਾਲ। ਉੱਧਰ ਸਕੂਟਰੀਆਂ ਖੜੀਆਂ ਵਧੀਆ ਤੇ ਇੱਧਰ ਬਾਈਕ ਖੜੇ ਆ। ਤੇ ਲੱਭਦੇ ਹੋਏ ਇਹਨਾਂ ਨੇ ਇੱਕ CD deluxe ਲਈ ਆ 15,000 ਰੁਪਏ ਦੀ, ਤੇ ਬਾਈਕ ਬਹੁਤ ਕੰਡੀਸ਼ਨ 'ਚ ਵਧੀਆ ਲੱਗ ਰਹੀ ਹੈ, ਤੁਹਾਨੂੰ ਦਿਖ ਰਹੀ ਹੈ। कितने की ली है जी आपने? कितने की ली है? 15,000 ਰੁਪਏ ਕੀ ਬਾਈਕ ਲਈ ਹੈ CD deluxe. ਕਿੰਨਾ ਮਾਡਲ ਹੈ ਇਹ? 9 ਮਾਡਲ ਲਿਆ 15,000 ਰੁਪਏ ਦੇ ਅੰਦਰ ਮੇਰੇ। ਤੇ ਇੱਧਰ ਐਕਟਿਵਾ ਬਾਰੇ ਪੁੱਛਦੇ ਹਾਂ ਹੁਣ ਆਪਾਂ।
ਹੈਗੀ, ਉਹ ਨਹੀਂ ਮੈਨੂੰ ਪਤਾ ਕਿੰਨੀ।
ਤੇ ਆਪਾਂ ਆ ਗਏ ਹਾਂ ਤੇ ਸਕੂਟਰੀਆਂ ਬਾਰੇ ਵੀ ਦੱਸ ਦਈਏ ਤੁਹਾਨੂੰ, ਬਾਈਕ ਬਾਰੇ ਦੱਸਦੇ ਸੀਗੇ। ਇਹ ਹੈਗਾ PB 72, ਇਹ ਕਿੰਨਾ ਮਾਡਲ ਹੈ ਭਾਜੀ ਇਹ ਵਾਲਾ?
19 ਮਾਡਲ ਹੈ।
19 ਮਾਡਲ ਹੈ ਤੇ ਇਹਦਾ ਪ੍ਰਾਈਸ ਕਿੰਨਾ ਜੀ?
65,000 ਡਿਮਾਂਡ ਹੈ, ਬਾਕੀ ਮੌਕੇ ਤੇ।
65,000 ਰੁਪਇਆ ਡਿਮਾਂਡ ਆ, ਮੌਕੇ ਤੇ ਨੈਗੋਸ਼ੀਏਸ਼ਨ ਬਾਰਗੇਨਿੰਗ ਵੀ ਕਰਕੇ ਤੇ ਘੱਟ ਵੱਧ ਕਰ ਲੈਂਦੇ ਆ 2-4 ਹਜ਼ਾਰ ਰੁਪਇਆ। ਤੇ ਅੱਗੇ ਆ ਗਿਆ ਮਾਡਲ PB 11, ਇਹ ਕਿੰਨਾ ਜੀ?
18 model ਹੈ। 18 ਮਾਡਲ।
18 ਮਾਡਲ ਆ, ਗ੍ਰੇ ਕਲਰ ਹੈ।
60,000 ਦੀ ਡਿਮਾਂਡ ਹੈ।
60,000 ਰੁਪਏ ਡਿਮਾਂਡ ਆ। ਕੰਡੀਸ਼ਨ ਇੰਨੀ ਸਾਫ਼ ਹੈ ਨਾ ਬਾਈ ਸਕੂਟਰੀ ਦੀ, ਤੁਹਾਡਾ ਦਿਲ ਕਰੇਗਾ ਵੀ ਲੈ ਲਾਂ, ਇਹ ਲੈ ਜਾ। ਤੇ PB 53 ਬਾਈ ਹੋਂਡਾ, ਇਹ ਵੀ ਐਕਟਿਵਾ ਹੈ ਜੀ।
53। ਐਕਟਿਵਾ ਹੁੰਦਾ, ਇਹ ਵੀ 18 ਮਾਡਲ ਹੈ।
ਇਹ 18 ਮਾਡਲ ਕਿੰਨੇ ਦੀ ਹੈ ਜੀ ਇਹ?
58,000 ਦੀ।
57,000 ਰੁਪਏ ਦੀ, 58 ਦੀ।
58 ਦੀ।
ਠੀਕ, ਇਹ ਅੱਗੇ ਹੈਗਾ ਜੀ, ਬਾਹਰ ਦਾ ਨੰਬਰ ਆ ਤਾਂ 58 ਦੀ ਹੈ, ਨਹੀਂ ਤਾਂ ਇਹਦੀ ਕੀਮਤ 70-80 ਹਜ਼ਾਰ ਰੁਪਏ ਸਕੂਟਰੀ ਦੀ ਹੈ।
ਇਹ ਬਾਹਰ ਦਾ ਨੰਬਰ ਹੈ।
ਠੀਕ ਹੈ, 60,000 ਰੁਪਏ।
60,000 ਰੁਪਏ।
ਅੱਗੇ ਆਨੇ ਵੱਧਦੇ ਆਪਾਂ ਵਾਈਟ ਕਲਰ ਦੀ।
ਅੱਗੇ ਆ ਗਈ, ਅੱਗੇ ਆ ਗਈ 12 ਮਾਡਲ।
12 ਮਾਡਲ ਹੈ ਜੀ, ਇਸਦਾ ਕਿੰਨਾ ਪ੍ਰਾਈਸ ਹੈ?
ਇਹਦਾ 35,000 ਰੁਪਏ।
35,000 ਰੁਪਇਆ ਇਹਦਾ।
ਨਵੀਂ ਗੱਡੀ, ਇਹ ਗੱਡੀ
ਨਵੀਂ ਗੱਡੀ ਹੈ ਤੇ ਫਸਟ ਓਨਰ ਹੈ।
ਫਸਟ ਓਨਰ ਹੈ।
ਫਸਟ ਓਨਰ ਵਾਲੇ ਗੱਡੀਆਂ ਜ਼ਿਆਦਾ ਉਰੇ, ਠੀਕ ਹੈ। ਅੱਗੇ ਹੈਗੀ ਇਹ ਵੀ ਐਕਟਿਵਾ 11 ਮਾਡਲ ਹੈ ਤੇ ਮੈਸਟਰੋ।
11 ਮਾਡਲ।
ਭਾਜੀ, ਇਹ ਮੈਸਟਰੋ ਦਾ ਕਿਆ ਪ੍ਰਾਈਸ ਹੈ ਇਹ?
ਮਾਸਟਰ 19 ਮਾਡਲ ਹੈ, 45,000।
45,000 ਰੁਪਇਆ, 19 ਮਾਡਲ, ਸਾਫ਼ ਕੰਡੀਸ਼ਨ 'ਚ ਪਈ ਹੈ, ਠੀਕ ਹੈ ਜੀ। ਇਹ ਕਿਸੇ ਨੂੰ ਸਕੂਟਰੀ ਚਾਹੀਦੀ ਹੈ।
ਅੱਗੇ ਆ ਗਈ 17 ਮਾਡਲ।
ਅੱਗੇ ਹੈਗਾ 17 ਮਾਡਲ ਤੇ ਇਹ ਵੀ ਹੈਗੀ ਐਕਟਿਵਾ ਤੇ ਹੈਗੀ 48,000 ਰੁਪਇਆ।
48,000 ਰੁਪਏ।
ਤੇ ਆਪਣੇ ਭਾਜੀ ਇਹ ਬਾਈਕ ਦਾ
ਇਹ ਬਾਈਕ ਹੈਗਾ, ਇਹ 12 ਮਾਡਲ ਹੈ।
ਤੇ ਪਲਸ ਇਹ 12 ਮਾਡਲ ਹੈ, ਠੀਕ ਹੈ ਜੀ। ਪਲਸਰ ਬਾਈਕ ਹੈ, ਫਸਟ ਓਨਰ ਹੈ ਭਾਜੀ ਇਹ ਵੀ?
ਫਸਟ ਓਨਰ ਹੈ।
ਫਸਟ ਓਨਰ ਬਾਈਕ ਹੈ ਪਲਸਰ। ਇਹਦਾ ਪ੍ਰਾਈਸ ਕਿੰਨਾ ਜੀ?
30,000।
30,000 ਰੁਪਏ, ਠੀਕ ਹੈ ਜੀ।
ਅੱਗੇ 21 ਮਾਡਲ ਪਲਸਰ।
21 ਮਾਡਲ ਪਲਸਰ ਦਾ ਪ੍ਰਾਈਸ 65,000 ਰੁਪਏ।
65,000 ਰੁਪਏ।
ਅੱਗੇ ਇਹ ਪਲਸਰ ਹੀ ਖੜਾ। ਅੱਗੇ ਪਲਸਰ ਦਾ ਕੀ ਰੇਟ ਹੈ ਭਾਜੀ ਇਹ ਵਾਲਾ?
ਇਹ ਅੱਗੇ ਪਲਸਰ, ਇਹ ਹੈਗਾ ਪਲਸਰ 18, 17 ਮਾਡਲ।
17 ਮਾਡਲ ਦਾ ਪ੍ਰਾਈਸ ਭਾਜੀ?
45,000।
45,000। ਅੱਗੇ ਆ ਗਿਆ ਡਿਸਕਵਰ। ਇਹ ਜਿਹੜੇ ਮੈਂ ਤੁਹਾਨੂੰ ਪਲਸਰ ਦਿਖਾਇਆ ਭਾਜੀ, ਇਹ ਤੁਸੀਂ ਇਹਦੇ ਸੈਲਫ ਸਟਾਰਟ ਹੈ ਤਿੰਨੋਂ ਬਾਈਕ ਸਾਰੇ?
ਡਿਸਕਵਰ। ਸਾਰੇ ਸੈਲਫ ਸਟਾਰਟ, ਸਾਰੀਆਂ ਗੱਡੀ ਜਿੰਨੀਆਂ ਖੜੀਆਂ ਸਾਰੀਆਂ ਸੈਲਫ।
ਇਹ ਜੇ ਉਰੇ ਦੀ ਇਹ ਡਿਸਕਵਰ
ਇਹ ਡਿਸਕਵਰ ਹੈਗਾ 10 ਮਾਡਲ, 10 ਜਾਂ 11 ਮਾਡਲ ਹੈਗਾ।
10 ਮਾਡਲ, 10 ਮਾਡਲ, ਕਿੰਨਾ ਪ੍ਰਾਈਸ ਹੈ ਭਾਜੀ ਇਹਦਾ?
22,000 ਰੁਪਏ।
22,000 ਰੁਪਏ। ਮੈਂ ਜਿਹੜੇ ਤੁਹਾਨੂੰ ਪ੍ਰਾਈਸ ਸਾਰੇ ਦੱਸੇ ਆ, ਠੀਕ ਹੈ, ਇਹਨਾਂ ਦਾ ਹੀ ਕਹਿਣਾ। ਤੇ ਜੇ ਆਪਾਂ ਉਰੇ ਆ ਕੇ ਬਾਰਗੇਨਿੰਗ ਹੋ ਜਾਂਦੀ ਹੈ, 2-4 ਹਜ਼ਾਰ ਘੱਟ ਵੱਧ ਹੋ ਜਾਂਦੇ ਆ, ਠੀਕ ਹੈ। ਫਸਟ ਓਨਰ ਹੈ। ਤੇ ਅੱਗੇ ਹੈਗਾ ਹੀਰੋ ਹੰਡਾ ਪੈਸ਼ਨ ਬਾਈਕ ਹੈ, 15 ਮਾਡਲ, ਪ੍ਰਾਈਸ ਕਿੰਨਾ ਭਾਜੀ ਇਹਦਾ?
ਪੈਸ਼ਨ 15 ਮਾਡਲ। 35,000।
35,000 ਰੁਪਏ। ਕੰਡੀਸ਼ਨ ਸਹੀ ਹੈ, ਠੀਕ ਹੈ। ਭਾਈ, ਆਪਣਾ ਨੰਬਰ ਦੇ ਦਿਓ ਇਹਨਾਂ, ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ।
7696
7696
443155, 3155, 55।
44 31 55। ਜੇ ਕਿਸੇ ਨੇ ਕੰਟੈਕਟ ਕਰਨਾ ਹੈ, ਬਾਈਕ ਜਾਂ ਐਕਟਿਵਾ ਜਾਂ ਕੁਛ ਬੁਲਟ ਵੀ ਲੈਣਾ, ਤੇ ਇਹਨਾਂ ਸਾਰੇ ਜਿਹੜੀ ਕੰਡੀਸ਼ਨਾਂ ਦਿਖਾਈਆਂ ਸਾਰੀਆਂ ਸੈਲਫ ਸਟਾਰਟ ਹੈ ਤੇ ਕੰਡੀਸ਼ਨ ਬਹੁਤ ਵਧੀਆ, ਮਾਡਲ ਵੀ ਵਧੀਆ ਸੀਗੇ ਤੇ ਪ੍ਰਾਈਸ ਮੈਂ ਤੁਹਾਨੂੰ ਨਾਲ ਦੀ ਨਾਲ ਸਾਰਿਆਂ ਦੇ ਦੱਸਤੇ ਸੀਗੇ, ਠੀਕ ਹੈ ਜੀ। ਤੇ ਅੱਗੇ ਬੁਲਟ ਬਾਰੇ ਤੁਹਾਨੂੰ ਦੱਸ ਦਿੰਦੇ ਆ। ਉਰੇ ਬੈਟਰੀ ਵਾਲੀ ਵੀ ਸਕੂਟਰੀ ਨਹੀਂ ਮੈਨੂੰ ਦਿਖੀ, ਠੀਕ ਹੈ ਜੀ। ਪਲੈਟੀਨਾ ਵੀ ਬਾਈਕ ਖੜਿਆ, ਸਪਲੈਂਡਰ ਵੀ ਖੜਿਆ, ਨਵੇਂ ਨਵੇਂ ਮਾਡਲ ਹੈ ਤੇ ਬਹੁਤ ਵਧੀਆ ਤਾਂ ਹੈਗੀ, ਪਰ ਰੇਟ ਥੋੜੇ ਹਾਈ ਆ, ਪਰ ਚੀਜ਼ ਵਧੀਆ ਮਿਲ ਜਾਂਦੀ ਹੈ ਉਰੇ। ਪੱਕਾ ਕੋਈ ਚੋਰੀ ਚਾਰੀ ਵਾਲਾ ਕੋਈ ਕੰਮ ਨਹੀਂ ਹੈਗਾ ਉਰੇ, ਸਾਰੇ ਡੀਲਰ ਬੰਦੇ ਬੈਠੇ ਆ, ਠੀਕ ਹੈ। ਗੱਡੀਆਂ ਇਹਨਾਂ ਦੀ ਸਾਫ਼ ਹੈ, ਇਹਨਾਂ ਦੇ ਪੱਕਾ ਬਿੱਲ ਦੇਂਗੇ ਤੁਹਾਨੂੰ ਕੱਟ ਕੇ ਜੇ ਲੈਣਾ ਹੈਗਾ। ਇਨਫੀਲਡ ਬੁਲਟ ਅੱਗੇ ਹੈਗਾ, ਰਾਇਲ ਇਨਫੀਲਡ ਬੁਲਟ ਹੀ ਬੁਲਟ ਖੜਿਆ, ਸਟੈਂਡਰਡ ਸੈਲਫ ਸਟਾਰਟ ਵਧੀਆ ਮਾਡਲ ਵਾਲੇ ਆ। ਤੇ ਇੱਧਰ ਸੀਡੀ ਡਿਲਕਸ ਖੜੇ ਆ, ਇੱਧਰ ਹੈਗਾ ਪਲੈਜ਼ਰ ਨਵਾਂ ਮਾਡਲ ਵਾਲੇ ਤਾਂ ਵੀਰੇ ਕੰਪਨੀਆਂ 'ਚ ਨਹੀਂ ਆਉਂਦੇ ਉਰੇ, ਪਹਿਲਾਂ ਮੰਡੀ 'ਚ ਆ ਜਾਂਦੇ, ਪਹਿਲਾਂ ਲਾਦਾ ਮੰਡੀ 'ਚ ਹੀ ਲਾਂਚ ਹੁੰਦੇ ਆ। ਤੇ ਇੱਧਰ ਸਕੂਟਰੀਆਂ ਖੜੀਆਂ, ਸਕੂਟਰੀਆਂ ਦੀ ਕੰਡੀਸ਼ਨ ਬਹੁਤ ਵਧੀਆ। ਇਹਨਾਂ ਦਾ ਪ੍ਰਾਈਜ਼ ਦੱਸਦਾ, ਵੈਸੇ ਪ੍ਰਾਈਜ਼ ਹੈਗਾ ਇਹਨਾਂ ਦਾ, ਪੁੱਛ ਕੇ ਦੱਸਦੇ ਆ। ਪ੍ਰਾਈਜ਼ ਇਹਨਾਂ ਨੇ ਦੱਸਿਆ ਵੀ ਘੱਟ ਤੋਂ ਘੱਟ ਨੋਰਮਲ ਸਕੂਟਰੀ ਉਰੇ ਜਿਹੜੀ ਹੈਗੀ 2015 ਮਾਡਲ 30 ਕੁ ਹਜ਼ਾਰ ਰੁਪਏ ਤੋਂ ਸਟਾਰਟ ਹੈ।
ਤੇ ਗੱਡੀਆਂ ਵੀ ਖੜੀਆਂ ਇੱਥੇ ਗੁਰੂ। ਆ ਫੋਰਡ ਖੜੀ ਹੈ, ਸੁਜ਼ੂਕੀ ਦੀ ਖੜੀ ਹੈ ਇੱਕ, ਉੱਤੇ ਫੋਰ ਸੇਲ ਲਿਖਿਆ ਹੋਇਆ। ਆਲਟੋ ਗੱਡੀ ਖੜੀ ਹੈ। ਤੇ ਉਰੇ ਜ਼ਿਆਦਾਤਰ ਹੈਗੀਆਂ ਸਕੂਟਰੀਆਂ ਤੇ ਬਾਈਕ। ਅਸੀਂ ਲੱਭ ਰਹੇ ਸੀਗੇ ਕੋਈ ਬੈਟਰੀ ਵਾਲੀ ਸਕੂਟਰੀ ਮਿਲ ਜੇ। ਬੈਟਰੀ ਵਾਲੀ ਸਕੂਟਰੀ ਤਾਂ ਬਹੁਤ, ਬੈਟਰੀ ਵਾਲਾ ਕੋਈ ਵੀ ਇੱਕ ਵੀ ਬਾਈਕਲ ਨਹੀਂ ਹੈਗਾ ਉਰੇ, ਸਿਰਫ ਪੈਟਰੋਲ ਵਾਲੇ ਆ। ਬੁਲਟ ਹੈ, ਐਕਟਿਵਾ ਤੇ ਅਪਾਚੇ ਲਵਰ, ਅਪਾਚੇ ਵੀ ਖੜਾ ਹੈ ਵੀਰੇ, ਅਪਾਚੇ ਤੇ ਪਲਸਰ। ਉਧਰਲੀ ਸਾਈਡ ਵੀ ਖੜਾ ਹੈ bike Pulsar, Pulsar CD deluxe. Customer happy ਹੋਏ ਵੇ, ਇਹਨਾਂ ਨੇ ਲਿਆ 2016 ਮਾਡਲ, ਇਹ ਪਈ ਹੈ ਇਹਨਾਂ ਨੂੰ 36,000 ਰੁਪਏ ਦੀ।
1000 ਕਮਿਸ਼ਨ, 37,000 ਦੀ।
ਇਹ ਆਏ ਮੇਰੇ ਸਨੌਰ ਤੋਂ ਬਾਈਕ ਖਰੀਦਣ ਦੇਖਣ, ਠੀਕ ਹੈ ਜੀ। ਮੰਡੀ ਕਿਵੇਂ ਲੱਗੀ ਹੈ ਭਾਜੀ ਤੁਹਾਨੂੰ ਵੈਸੇ? ਵਧੀਆ। ਰੇਟ ਕਿਵੇਂ ਹੈ ਨਾ ਮੰਡੀ ਦੇ ਇੱਧਰ? ਬੰਦੇ ਕਹਿੰਦੇ ਬੜੇ ਤੇਜ਼ ਹਾਈ ਰੇਟ ਹੈ ਬਾਕੀਆਂ ਨਾਲੋਂ, ਮੰਡੀ ਨਾਲੋਂ। ਜਿਵੇਂ ਡੀਲਰ ਆਪਾਂ ਦੇਖਣ ਜਾਂਦੇ ਦੁਕਾਨ ਦੇ ਅੰਦਰ, ਉੱਥੇ ਮਹਿੰਗੇ ਲੱਗਦੇ ਆ ਪ੍ਰਾਈਸ ਦਾ ਘੱਟ ਵੱਧ ਹੈ ਉਰੇ? ਜ਼ਿਆਦਾ ਹਾਈ ਆ ਉਰੇ ਦੁਕਾਨਾਂ ਨਾਲੋਂ? ਸੇਮ ਰੇਟ ਹੈ, ਘੱਟ ਹੈ ਮਤਲਬ ਕਿ ਵੱਧ ਹੈ?
ਬਸ ਲੱਗਦੀ ਲਾ ਰਹੇ ਨੇ ਸਾਰੇ।
ਬਸ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਬਾਈਕ ਸੇਮ ਹੀ ਰੇਟ ਹੈ ਜ਼ਿਆਦਾ ਦੁਕਾਨਾਂ ਤੇ, ਬਸ ਥੋੜਾ ਘੱਟ ਵੱਧ ਉਰੇ। ਐਵੇਂ ਵੀ ਬੰਦੇ ਨੂੰ ਆਪਣੀ ਇੱਛਾ ਦੇ ਅਨੁਸਾਰ ਜਿਵੇਂ ਵੀ ਚਾਹੀਦਾ ਉਵੇਂ ਦਾ ਬਾਈਕ ਮਿਲ ਜਾਂਦਾ ਹੁੰਦਾ। ਬਾਈਕ ਵਾਧੂ ਖੜਾ ਇੱਧਰਲੀ ਸਾਈਡ, ਚੈੱਕ ਕਰਕੇ ਬਾਈਕ ਫੇਰ ਲਿਆ ਜਾਂਦਾ ਉਰੇ।
ਘਰ ਜਾ ਕੇ ਪਲਾਸ ਨਾਲ ਖੋਲ ਕੇ ਦੇਖ ਲਓ।
ਦੀ ਜਿਹੜੀ ਕੀਮਤ ਹੈਗੀ ਉਰੇ ਘੱਟ ਤੋਂ ਘੱਟ, ਘੱਟ ਤੋਂ ਘੱਟ ਕਰਦੇ ਵੇ 1 ਲੱਖ ਤੱਕ ਬਾਈਕ ਮਿਲ ਸਕਦਾ ਜਾਂ 1.25 ਲੱਖ ਤੱਕ ਦਾ, ਠੀਕ ਹੈ ਜੀ। ਆ ਬੁਲਟ ਦੀ ਕੰਡੀਸ਼ਨ ਹੈਗੀ ਹੈ, ਮਾਡਲ ਦੇ ਹਿਸਾਬ ਤੇ ਕੰਡੀਸ਼ਨ ਦੇ ਹਿਸਾਬ ਨਾਲ ਰੇਟ ਲੱਗੇਗਾ ਤੁਹਾਨੂੰ। ਤੇ ਇੱਧਰ ਬਾਈਕ ਹੈ, ਇੱਧਰ ਡੀਲਰ, ਜ਼ਿਆਦਾਤਰ ਡੀਲਰ ਹੈ। ਡੀਲਰਾਂ ਦੇ ਆ ਕੇ ਤੁਹਾਨੂੰ ਮੈਂ ਨੰਬਰ ਦੇ ਤੇ ਦੋ ਤਿੰਨ ਦਿਨਾਂ ਦੇ, ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ, ਉਹਨਾਂ ਤੋਂ ਬਾਈਕ ਬੂਈਕ ਪਰਚੇਸ ਕਰ ਸਕਦੇ ਹੋ ਆਨਲਾਈਨ ਵੀ। ਤੁਹਾਨੂੰ ਸਾਰਾ ਉਹਨਾਂ ਦੇ WhatsApp group ਬਣੇ ਹੋਏ ਤੇ ਉਹ ਤੁਹਾਨੂੰ ਉੱਥੇ ਹੀ ਦੱਸ ਦੇਣਗੇ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ ਪਏਗੀ ਮੰਡੀ ਦੇ ਅੰਦਰ। ਇੱਧਰ ਬਾਈਕ ਦੀ ਮੰਡੀ ਸਾਈਡ ਹੈ। ਚੰਗਾ ਜੀ, ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਅੰਦਰ। ਕੋਈ ਨਵੀਂ ਲੋਕੇਸ਼ਨ ਤੇ ਨਵੀਂ ਜਗ੍ਹਾ ਤੇ ਲੈ ਕੇ ਜਾਵਾਂਗੇ, ਉੱਥੇ ਦਿਖਾਵਾਂਗੇ ਤੁਹਾਨੂੰ ਬਾਈਕਾਂ ਦਾ। ਦਿਖਾਤਾ ਉਰੇ KTM ਦਾ ਦਿਖਿਆ ਨਹੀਂਗਾ ਬਾਈਕ ਉਰੇ, ਸਪੋਰਟਸ ਬਾਈਕ ਥੋੜੀ ਘੱਟ ਸੀਗੇ, FZ ਵਗੈਰਾ। ਉਰੇ ਹੈਗੇ ਬੁਲਟ, ਐਕਟਿਵਾ ਤੇ ਹੋਰ ਬਾਕੀ ਉਰੇ ਆ ਕੇ ਬਾਈਕ ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਲੋਕੇਸ਼ਨ ਹੈਗੀ ਪਟਿਆਲੇ ਦੇ ਵਿੱਚ ਤ੍ਰਿਪੜੀ ਦੁੱਖਨਿਵਾਰਨ ਦੇ ਕੋਲ ਹੈ ਇਹ, ਠੀਕ ਹੈ ਜੀ। ਚੰਗਾ ਜੀ, ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਅੰਦਰ। ਮੰਡੀ ਤੁਹਾਨੂੰ ਸਾਰੀ ਦਿਖਾਤੀ ਹੈ, ਬਾਈਕਾਂ ਦੇ ਪ੍ਰਾਈਸ ਤੇ ਕੰਡੀਸ਼ਨ ਤੇ ਮਾਡਲ ਦੇ ਹਿਸਾਬ ਨਾਲ ਤੁਹਾਨੂੰ ਪੂਰੇ ਰੇਟ ਦੱਸਿਆ ਜਾਏਗਾ। ਤੇ ਇਹ ਹੈਗੀ ਲੋਕੇਸ਼ਨ ਹੈਗੀ ਦੁੱਖਨਿਵਾਰਨ ਸਾਹਿਬ ਦੇ ਕੋਲ ਨਾ ਤ੍ਰਿਪੜੀ ਹੈ। ਤ੍ਰਿਪੜੀ ਜਦੋਂ ਐਂਟਰ ਕਰਦੇ ਆ, ਉਹਦੇ ਨਾਲ ਹੀ ਮੰਡੀ ਲੱਗਦੀ ਹੈ। ਲੱਗਦੀ ਮੰਡੀ ਸਿਰਫ ਸੰਡੇ ਨੂੰ ਹੈ। ਚੰਗਾ ਜੀ, ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਅੰਦਰ। ਤੇ ਵੀਡੀਓ ਜੇ ਵਧੀਆ ਲੱਗੀ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਓ। ਤੇ ਜੇ ਕੋਈ ਇਨਕੁਆਇਰੀ ਕਰਨੀ ਹੈ, ਤੁਹਾਨੂੰ ਨੰਬਰ ਦੇ ਵੇ ਆ, ਲੋਕੇਸ਼ਨ ਦੱਸਤੀ ਤੁਹਾਨੂੰ, ਆ ਕੇ ਵਿਜ਼ਿਟ ਕਰੋ। ਤੇ ਵਧੀਆ ਬਾਈਕ ਖੜੇ ਆ ਉਰੇ, ਕੋਈ ਚੋਰੀ ਚਾਰੀ ਵਾਲਾ ਕੰਮ ਹੈ ਨਹੀਂਗਾ, ਜੈਨੂਅਨ ਕੰਮ ਹੈ, ਬਿੱਲ ਪੱਕਾ ਕੱਟ ਕੇ ਦੇਣਗੇ। ਠੀਕ ਹੈ ਜੀ, ਚੰਗਾ ਜੀ।